ਗੁਰੂ ਹਰਗੋਬਿੰਦ ਸਾਹਿਬ ਬੈਲ ਦੋੜਾਕ ਵੈਲਫੇਅਰ ਸੁਸਾਇਟੀ ਕਿਲਾ ਰਾਇਪੁਰ ਪੰਜਾਬ ਵੱਲੋਂ ਪੰਜਾਬ ਸਰਕਾਰ ਦਾ ਕੀਤਾ ਧੰਨਵਾਦ ਹੁਣ ਪੰਜਾਬ ਦੇ ਪਿੰਡਾਂ ਦੀਆਂ ਖੇਡਾਂ ਦਾ ਸ਼ਿੰਗਾਰ ਬੜੇਗੀ ਵਿਰਾਸਤੀ ਬੈਲ ਗੱਡੀਆਂ ਦੀ ਦੌੜ ਪੰਜਾਬ ਦੀ ਵਿਰਾਸਤੀ ਬੈਲ ਗੱਡੀਆਂ ਦੀ ਦੌੜ ਹੁਣ ਪਿੰਡਾਂ ਦੀਆਂ ਖੇਡਾਂ ਵਿੱਚ ਸ਼ਿੰਗਾਰ ਬੜੇਗੀ ਮਿੰਨੀ 올림픽 ਨਾਲ ਜਾਣਿਆ ਜਾਂਦੀ ਆ ਕਿਲਾ ਰਾਇਪੁਰ ਦੀਆਂ ਖੇਡਾਂ ਜਿਸ ਦਾ ਸਾਰੇ ਪੰਜਾਬ ਨੂੰ ਇੰਤਜ਼ਾਰ ਰਹਿੰਦਾ ਸੀ ਇਸ ਟੂਰਨਾਮੈਂਟ ਦਾ ਪੰਜਾਬੀਆਂ ਨੂੰ ਜਿੱਥੇ ਖੇਡਾਂ ਦਾ ਚਾਹ ਹੁੰਦਾ ਸੀ ਉੱਥੇ ਹੀ ਬੈਲ ਗੱਡੀਆਂ ਦੀ ਦੌੜ ਦਾ ਚਾਹ ਰਹਿੰਦਾ ਸੀ ਪਰ 2016 ਵਿੱਚ ਬੈਲ ਗੱਡੀਆਂ ਦੀ ਉਰਤੇ ਰੋਕ ਲੱਗ ਗਈ ਬੈਲ ਗੱਡੀਆਂ ਵਿਰਾਸਤੀ ਖੇਡ ਬੰਦ ਹੋਣ ਤੇ ਬੈਲ ਦੋੜਾਕਾਂ ਵਿਚ ਲਈ ਇਸ ਕਾਰਨ ਪਰੇਸ਼ਾਨੀ ਸੀ ਕਿਉਂਕਿ ਇਹ ਦੋ ਲੋਕਾਂ ਦੇ ਦਿਲਾਂ ਵਿੱਚ ਇਸ ਕਾਰਨ ਦੁੱਖ ਸੀ ਕਿ ਉਹਨਾਂ ਦੇ ਪੁਰਖਿਆਂ ਦੀ ਵਿਰਾਸਤੀ ਖੇਡ ਸੀ ਜਿਸ ਕਾਰਨ ਸਭ ਨੂੰ ਇਹਨਾਂ ਦੇ ਬੰਦ ਹੋਣ ਦਾ ਦੁੱਖ ਸੀ ਆਪਣੀ ਪੁਰਖਿਆਂ ਦੀ ਵਿਰਾਸਤੀ ਖੇਡ ਨੂੰ ਬਚਾਉਣ ਲਈ ਕਿਲਾ ਰਾਏਪੁਰ ਇੱਕ ਕਮੇਟੀ ਬਣਾਈ ਗਈ ਜਿਸ ਦਾ ਨਾਮ ਗੁਰੂ ਹਰਗੋਬਿੰਦ ਸਾਹਿਬ ਬੈਲ ਦੋੜਾਕ ਵੈਲਫੇਅਰ ਸੁਸਾਇਟੀ ਬਣਾਈ ਗਈ ਕਮੇਟੀ ਵੱਲੋਂ ਇਸ ਖੇਡ ਨੂੰ ਸੁਰਜੀਤ ਕਰਨ ਲਈ ਹਾਈ ਕੋਰਟ ਪਟੀਸ਼ਨ ਪਾਈ ਅਤੇ ਮੌਕੇ ਦੀਆਂ ਸਰਕਾਰਾਂ ਨੂੰ ਗੁਹਾਰ ਲਗਾਈ ਕਮੇਟੀ ਵੱਲੋਂ ਸੰਗਰਾਸ਼ ਜਾਰੀ ਹਾਖਿਰ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅਦਾਲਤਾਂ ਦੇ ਹੁਕਮਾਂ ਤੋਂ ਬਾਅਦ ਸਾਰੀ ਸਰਕਾਰੀ ਪ੍ਰਕਿਰਿਆ ਪੂਰੀ ਕਰਵਾ ਬੈਲ ਗੜੀਆਂ ਦੀ ਦੌੜ ਨੂੰ ਹਰੀ ਝੰਡੀ ਦਵਾਈ ਜਿਸ ਤੋਂ ਬਾਅਦ ਅੱਜ ਪੰਜਾਬ ਦੇ ਬੈਲ ਦੋੜਾ ਖੁਸ਼ਹੰਝੂ ਪੰਜਾਬ ਸਰਕਾਰ ਦਾ ਧੰਨਵਾਦ ਕਰ ਰਹੇ ਹਨ ਰਿਪੋਰਟਰ ਸੁਖਦੇਵ ਸਿੰਘ ਦੀ ਖਾਸ ਰਿਪੋਰਟ ਗੱਡੀਆਂ ਦੀ ਦੌੜ ਆ ਇਹਨਾਂ ਨੂੰ ਪਿੰਡਾਂ ਦੇ ਖੇਤਾਂ ਦਾ ਸ਼ਿੰਗਾਰ ਬਣਾ ਦਿੰਦਾ ਹੈ ਕੀ ਕਹੋਗੇ ਦੇਖੋ ਜੀ ਇਹਨਾਂ ਦੇ ਆ ਗਊ ਦੇ ਜਾਇਆਂ ਦੀ ਕਦਰ ਪੈ ਗਈ ਅੱਜ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਇਹਨਾਂ ਨੂੰ ਦੇਖ ਲਓ ਅਸੀਂ ਪੁੱਤਾਂ ਵਾਂਗ ਸਾਂਭਦੇ ਆਂ ਤੁਸੀਂ ਦੇਖ ਹੀ ਲਿਆ ਪਹਿਲਾਂ ਤੁਸੀਂ ਆਏ ਹੋ ਤੁਸੀਂ ਦੇਖਿਆ ਵੀ ਕਿੰਨੀ ਇਹਦੀ ਪਹਿਲਾਂ ਉਹ ਇਹਨੂੰ ਖਿਲਾ ਰਹੇ ਸੀ ਦਾਣਾ ਜੋ ਵੀ ਹੈ ਤੇ ਹੁਣ ਇਹਦੀ ਇਹਨਾਂ ਦੀ ਕਦਰ ਇਹਨਾਂ ਦੀ ਕਦਰ ਪਾਈ ਆ ਇਹ ਬੇਜਵਾਨਾ ਉਹਨੇ ਇਨਾਂ ਦੀ ਦੇਖੋ ਭਗਵੰਤ ਮਾਨ ਸਾਹਿਬ ਸਰਕਾਰ ਨੇ ਇੰਨਾ ਕੁ ਵਧੀਆ ਕੰਮ ਕੀਤਾ ਇਹ ਵੀ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਆ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਕਦਾ ਦੇਖੋ ਜੀ ਮੈਂ ਵੈਸੇ ਮੇਰਾ 88 ਦਾ ਬਰਥ ਆ ਮੇਰੇ ਫਾਦਰ ਸਾਹਿਬ ਹੁਣੀ ਤਾਂ ਉਸ ਤੋਂ ਵੀ ਪਹਿਲਾਂ 80 ਦੇ ਲੱਗੇ ਹੋਏ ਨੇ 92 'ਚ ਵੀ ਸਾਡੇ ਬੋਲਦ ਭਜਦੇ ਸੀਗੇ ਤੇ ਹੁਣ ਉਸ ਤੋਂ ਬਾਅਦ ਮੈਂ 2013-14 ਤੋਂ ਲੱਗਿਆ ਹਾਂ ਆ ਇਹ ਮੇਰਾ ਭਰਾ ਮੀਤਾ ਬਿਲਗਾ ਇਹ ਮੇਰੇ ਨਾਲੋਂ ਵੀ ਪਹਿਲਾਂ ਦੇ ਲੱਗੇ ਹੋਏ ਨੇ ਤੇ ਮਤਲਬ ਸਾਰਾ ਪਰਿਵਾਰ ਮੇਰੇ ਫਾਦਰ ਸਾਹਿਬ ਨੂੰ ਇੰਨਾ ਸ਼ੌਂਕ ਸੀਗਾ ਉਹ 2003 4 5 ਲਗਾਤਾਰ ਹੀ ਚੱਲਦੇ ਆਉਂਦੇ ਨੇ ਪਿੰਡਾਂ ਦੀ ਖੇਡ ਦਾ ਸ਼ਿੰਗਾਰ ਬਣਾਉਣ ਦੇ ਲਈ ਤੁਸੀਂ ਅਦਾਲਤਾਂ ਦੇ ਚੱਕਰ ਕੱਟੇ ਕਿੰਨਾ ਚਿਰ ਤੋਂ ਲਾਇਆ ਅਸੀਂ 2014 ਤੋਂ 12 ਤੋਂ ਲੱਗੇ ਹੋਏ ਆਂ ਜੀ ਦੇਖ ਲਓ ਅੱਜ 13 14 ਸਾਲ ਹੋ ਗਈ ਇਸ ਚੀਜ਼ ਨੂੰ ਚੱਕਰ ਲਾਉਂਦਿਆਂ ਨੂੰ ਭਗਵੰਤ ਮਾਨ ਸਰਕਾਰ ਦਾ ਅੱਜ ਹੁਣ ਤੁਸੀਂ ਕੀ ਕਹੋਗੇ ਐਨ ਸਾਲ ਤੋਂ ਬਾਅਦ ਤੁਹਾਡੀ ਅੱਜ ਸੁਣੀ ਗਈ ਆ ਸਰਕਾਰ ਨੇ ਖੇਡਾਂ ਦਾ ਸ਼ਿੰਗਾਰ ਬਣਾਉਂ ਤਾਂ ਕੀ ਕਹੋਗੇ ਦੇਖੋ ਜੀ ਅਸੀਂ ਤਾਂ ਇਹੀ ਕਹਾਂਗੇ ਬਈ ਹਰ ਬਈ ਹਰ ਪਿੰਡ ਹਰ ਪਿੰਡ ਇਹਨਾਂ ਦਾ ਸ਼ੌਂਕ ਪਾਲਿਆ ਜਾਵੇ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦੀ ਕੇਅਰ ਕਰੀ ਜਾਵੇ ਤਾਂ ਕਿ ਇਹ ਸੜਕਾਂ ਤੇ ਨਾ ਰੁਲਣ ਘਰਾਂ ਦੇ ਵਿੱਚ ਇਹਨਾਂ ਦੀ ਕੇਅਰ ਕਰਕੇ ਅਸੀਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਵੀ ਹੈ ਬੱਚਿਆਂ ਦੀ ਉਹ ਵੀ ਨਸ਼ਿਆਂ ਤੋਂ ਵੀ ਬਚੂਗੀ ਇਸ ਅਰੇ ਵੀ ਲੱਗੂਗੀ ਇਸ ਨਾਲ ਜ਼ਿਆਦਾ ਜੁੜਿਆ ਜਾਵੇ ਇਹ ਸਾਡਾ ਇੱਕ ਕਲਚਰ ਹੈ ਅਸੀਂ ਇਹਨੂੰ ਖੋਣਾ ਨਹੀਂ ਚਾਹੁੰਦੇ ਸਾਡਾ ਵਿਰਾਸਤ ਇਹ ਸਾਡਾ ਵਿਰਾਸਤ ਵੀ ਖੇਡਾਂ ਨੇ ਸਾਡੀਆਂ ਸਾਰੀਆਂ ਨੇ ਜੋ ਵੀ ਅਸੀਂ ਕਰਦੇ ਆ ਇਹ ਸਾਡਾ ਵਿਰਾਸਤ ਦਾ 파ਟ ਆ ਅਸੀਂ ਵਿਰਾਸਤ ਨੂੰ ਆਪਣੀ ਨੂੰ ਖੋਣਾ ਨਹੀਂ ਚਾਹੁੰਦੇ ਧੰਨਵਾਦ ਇੰਨਾ ਬਾਰੇ ਇਹਨਾਂ ਨੂੰ ਅਸੀਂ ਸ਼ਿੰਗਾਰ ਕੇ ਲੈ ਕੇ ਜਾਂਦੇ ਆ ਮੇਲਿਆਂ ਤੇ ਇਹਦੇ ਨਾਲ ਬਹੁਤ ਰੋਜ਼ਗਾਰ ਜੁੜੇ ਹੋਏ ਨੇ ਖਾਸ ਕਰਕੇ ਟ੍ਰਾਂਸਪੋਰਟ ਦਾ ਹਰ ਇੱਕ ਧੰਦਾ ਚਾਹੇ ਅਸੀਂ ਕਿਸ ਤੋਂ ਇੱਕ ਗੱਲ ਕਹੀ ਵੀ ਇਹ ਸੜਕਾਂ ਤੇ ਨਾ ਰੋਲਣਾ ਐ ਪਾਲਣਾ ਹੋ ਬਿਲਕੁਲ ਦੇਖੋ ਅੱਜਕੱਲ ਤੁਸੀਂ ਦੇਖਦੇ ਹੋ ਐਕਸੀਡੈਂਟ ਪਿੱਛੇ ਜੀ ਇਹਨਾਂ ਦੀ ਬੇਕਦਰਹੀ ਹੋ ਗਈ ਸੀਗੀ ਸੜਕਾਂ ਤੇ ਲੋਕਾਂ ਜਦੋਂ ਇਹਨਾਂ ਨੂੰ ਕੋਈ ਦੇਖੋ ਅੱਜਕੱਲ ਮੈਂ ਕਹਿ ਕੇ ਹਟਿਆ ਤੁਹਾਨੂੰ ਵੀ ਖੇਤੀ ਦੇ ਵਿੱਚ ਤਾਂ ਇਹਨਾਂ ਨੂੰ ਕੋਈ ਰੱਖਦਾ ਨਹੀਂ ਹੈਗਾ ਹੁਣ ਖੇਤੀ ਤਾਂ ਹੁਣ ਟਰੈਕਟਰਾਂ ਨੇ ਥਾਂ ਲੈ ਲਈ ਆ ਅੱਜਕੱਲ ਤਾਂ ਸਿਰਫ ਇਹਨਾਂ ਨੂੰ ਅਸੀਂ ਖੇਡਣ ਲਈ ਫਿਰ ਇਹਨਾਂ ਨੂੰ ਸਾਂਭ-ਸਵਾਲ ਫਿਰ ਵੀ ਕਰਦੇ ਆ ਪਾਲਦੇ ਆ ਇਹ ਤਾਂ ਰਾਜਸਥਾਨ ਤੋਂ ਆਲਰੇਡੀ ਇਦਾਂ ਹੀ ਆ ਰਹੇ ਨੇ ਸਾਡੇ ਪੰਜਾਬ 'ਚ ਜਦੋਂ ਇੱਥੇ ਇਹਨਾਂ ਦੀ ਕਦਰ ਹੀ ਨਹੀਂ ਹੋਊਗੀ ਤੇਰੇ ਸਾਰ ਸੜਕਾਂ ਦੀ ਜਾਣਗੇ ਫਿਰ ਗੱਡੀਆਂ ਨਾਲੋਂ ਵੱਧ ਇਹ ਹੋ ਜਾਣਗੇ ਐਕਸੀਡੈਂਟ ਵੀ ਵਧਣਗੇ ਅਸੀਂ ਇਹ ਕਹਿੰਦੇ ਆ ਵੀ ਇਹ ਇੱਕ ਜੇ ਅਸੀਂ ਘਰਾਂ 'ਚ ਇਹਨਾਂ ਨੂੰ ਰੱਖਦੇ ਆ ਤਾਂ ਇਹ ਬਹੁਤ ਹੀ ਇੱਕ ਛਲਾਗਾ ਜੋਕ ਕਰਵਾ ਹਾਂ ਹਾਂਜੀ ਮਾਤਾ ਜੀ ਕੀ ਕਹਿਣਾ ਚਾਹੋਗੇ ਜੋ ਬਲਦਾਂ ਦੀਆਂ ਸੜਕਾਂ ਦੁਬਾਰਾ ਬਣ ਰਹੀਆਂ ਨੇ ਦੁਬਾਰਾ ਵੀਰੇ ਵਧੀਆ ਹੋਇਆ ਜਿਆਦਾ ਲੋਕ ਪਹੁੰਚੀਆਂ ਸਾਨੂੰ ਅਫਸੋਸ ਹੋਇਆ ਵੀ ਬੱਚਿਆਂ ਤੇ ਰਕਮ ਲੱਗਦੀਆਂ ਆਈਆਂ ਨੇ ਅਸੀਂ ਘਰੇ ਦੁੱਧ ਪਾਣੀ ਪਿਲਾਉਂਦੇ ਆ ਵੀ ਭੱਜਣ ਨਹੀਂ ਜਾਂਦੇ ਸੇਵਾ ਉਹ ਨਹੀਂ ਅਸੀਂ ਕੀ ਕਹਿਣਾ ਚਾਹੋਗੇ ਭਗਵੰਤ ਮਾਨ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦੇ ਆਂ ਦਿਲੋਂ ਬੇ ਵਧੀਆ ਕੰਮ ਕਰਿਆ ਜਿਹੜਾ ਕਰਿਆ ਬਹੁਤ ਆਉਂਦੇ ਸੀ ਜਾਂਦੇ ਸੀ ਮੁੜੇ ਆਉਂਦੇ ਸੀ ਜਾਂਦੇ ਸੀ ਮੁੜੇ ਆਉਂਦੇ ਸੀ ਇਹ ਕਦੋਂ ਸ਼ੁਰੂ ਹੋਈਆਂ ਤੇ ਕਦੋਂ ਬੰਦ ਹੋਈਆਂ ਬੰਦ ਤਾਂ ਇਹ 12 ਦੇ ਵਿੱਚ ਬੰਦ ਸੀ 14 ਮਾਰਚ ਨੂੰ ਹਾਈ ਕੋਰਟ ਤੇ 25 ਜੇ ਆ ਕੇ ਹਰੀ ਜੇ ਮਿਲਿਆ ਹੁਣ 25 ਜੇ ਮਿਲ ਗਿਆ ਸਾਲ ਤਾਂ ਪਿੱਛੇ ਵੀ ਬੰਦ ਰਹੀਆਂ 13-14 ਸਾਲ ਪਹਿਲਾਂ ਤੋਂ ਹੀ ਜਾਣਾ ਮੁੜਿਆ ਹੁਣਾ ਜਾਣਾ ਮੁੜਿਆ ਹੁਣਾ ਰਕਮਾਂ ਦੇ ਵਿੱਚੇ ਸੀਗੇ ਤੇਲ ਪਾਣੀ ਪਾਉਣਾ ਪੁੱਸ ਆ ਜਾਣੀ ਔ ਟੁਕਰੇ ਆ ਜਾਣਾ ਕੀ ਨਾਮ ਆ ਜੀ ਆਪਾਂ ਮੈਂ ਸੁਖਵੀਰ ਸਿੰਘ ਬੱਲੇ ਜੀ ਕੀ ਕਹਿਣਾ ਚਾਹੋਗੇ ਕਿ ਬਲਦਾਂ ਦੀਆਂ ਰੇਸਾਂ ਜਰੂਰ ਹੋਈਆਂ ਨੇ ਦੁਬਾਰਾ ਬਲਦਾਂ ਦੇ ਰਸਾਂ ਹਰ ਇੱਕ ਬਰਾਸਤੀ ਇਕੱਤਾ ਸੀਗਾ ਜੋ ਆਪਣੇ ਬਜ਼ੁਰਗਾਂ ਤੋਂ ਦਾਦੇ-ਬੋੜਵਾਦਾਂ ਦਾ ਚਾਲਣਾ ਹੁੰਦਾ ਸੀਗਾ ਜੇ ਨਾ ਚਾਲਦੀਆਂ ਸਾਰੇ ਇਹ ਲੋਕ ਹੋ ਗਏ ਸੀਗੇ ਖੇਤੀ ਦਾ ਬੈਠੀ ਛੁੱਟੂ ਨਹੀਂ ਸੀਗੀ ਹੁਣ ਤਾਂ ਇਹ ਸ਼ੌਂਕ ਦਾ ਇਕੱਤਾ ਰਹਿ ਗਿਆ ਸੀਗਾ ਮਾਨ ਸਰਕਾਰ ਦਾ ਫਾਇਦਾ ਜਾਂਦਾ ਫਿਰ ਸਾਰਾ ਇਹ ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੇ ਤੁਹਾਨੂੰ ਅਪਰੂਵਲ ਦਿੱਤੀ ਹੈ ਹਾਂਜੀ ਇਹ ਬਾਰੇ ਕੀ ਕਹਿਣਾ ਇਹ ਛਲਾਂਗਾ ਜੋ ਕੰਮ ਹੋਈ ਜੋ ਵਗਿਆ ਸਾਡਾ 12 13 ਸਾਲਾਂ ਤੋਂ ਲੜਕਦੇ ਸੀਗੇ ਸਾਡੀ ਸਿਰੇ ਆ ਕੇ ਬਾਹ ਐਤ ਕੀ ਭਗਵਾਨ ਸਿੰਘ ਮਾਨ ਨੇ ਖੜੀ ਹੈ ਜੋ ਕੰਮ ਨਿਪਰੇ ਛੜੇ ਹੈ